ਸਰਪੰਚ ਸਾਹਿਬ ਗੁਰਦੀਪ ਸਿੰਘ ਜੀ ਇਹ ਗੱਲ ਕਹਿ ਰਹੇ ਨੇ ਕਿ ਦੂਰ ਬਹੁਤ ਹੈ। ਜਦੋਂ ਇਹਨਾਂ ਨੇ ਇਹ ਸਟੇਡੀਅਮ ਬਣਾਇਆ, ਕਿਆ ਉਦੋਂ ਦੂਰ ਨਹੀਂ ਸੀ? ਉਦੋਂ ਵੀ ਦੂਰ ਸੀਗਾ, 2-2.5 ਕਿਲੋਮੀਟਰ ਕਹਿੰਦਾ ਵੀ ਦੂਰ ਹੈ। ਜਦੋਂ ਸਟੇਡੀਅਮ ਇਹਨੇ ਬਣਾ ਲਿਆ, ਇੰਨੇ ਪੈਸੇ ਲਾਤੇ ਇੱਥੇ, ਤਾਂ ਅੱਜ ਦੂਰ ਹੋ ਗਿਆ? ਦੂਜੀ ਗੱਲ, ਇਹ ਕਹਿੰਦਾ ਵੀ ਛੱਪੜਾਂ ਦੇ ਵਿੱਚ ਜਾ ਕੇ ਮੈਂ ਉਹ ਬਣਾਉਣਾ ਹੈ, ਸਟੇਡੀਅਮ ਬਣਾਉਣਾ ਹੈ। ਇੱਕ ਪਾਸੇ ਤਾਂ ਇਹਨੇ ਛੱਪੜ ਨਾਲ ਹੋ ਕੇ ਵਿਕਾਏ ਸਾਡੇ ਪਿੰਡ ਦੇ, ਇਹ ਨਾਲ ਦੋ ਛੱਪੜ ਇਹਨੇ ਵੇਚੇ, ਨਾਲ ਹੋ ਕੇ ਇਹਨੇ ਸਾਈਨ ਕੀਤੇ। ਜਦੋਂ ਮੈਂ ਇਹਨੂੰ ਪੁੱਛਿਆ ਵੀ ਇਹ ਜਿਹੜੇ ਛੱਪੜ ਹੈਗੇ ਆ, ਵੀ ਕਿੱਦਾਂ ਵੇਚ ਦਿੱਤੇ? ਕਹਿੰਦਾ ਕਿ ਤੂੰ ਕਿਉਂ ਸਾਈਨ ਕੀਤੇ? ਕਹਿੰਦਾ ਮੇਰੇ ਤੋਂ ਰੂਟੀਨ ਵਿੱਚ ਕਰ ਹੋ ਗਏ। ਮੈਂ ਕਿਹਾ ਹੁਣ ਅੱਗੇ ਵਾਸਤੇ ਖਿਆਲ ਰੱਖੀਂ। ਅੱਗੇ ਵਾਸਤੇ ਨਹੀਂ ਇਹ ਖਿਆਲ ਰੱਖਿਆ ਕਿ ਇਹ ਨਾਲ ਉਹਦਾ ਗਵਾਹ ਬਣ ਗਿਆ। ਇਹਨੇ ਜਾ ਕੇ ਕੋਰਟ ਵਿੱਚ ਇਹ ਗੱਲ ਕਹਿਤੀ ਕਿ ਇਹ ਜਿਹੜੇ ਛੱਪੜ ਹੈਗੇ ਆ, ਇਹ ਲਾਲਿਆਂ ਦੀ ਜ਼ਮੀਨ ਆ, ਇੱਥੇ ਲਾਲੇ ਹਲ ਵਾਹੁੰਦੇ ਹੁੰਦੇ ਸੀਗੇ। ਤੇ ਇਹ ਮੈਨੂੰ ਪਿੰਡ ਵਾਲਾ ਕੋਈ ਮੈਂਬਰ ਵੀ ਇੱਕ ਵੀ ਦੱਸ ਦੇਵੇ ਵੀ ਜਿਹਨੇ ਲਾਲਿਆਂ ਨੂੰ ਹਲ ਵਾਹੁੰਦਿਆਂ ਨੂੰ ਦੇਖਿਆ ਹੋਵੇ, ਉਹ ਛੱਪੜ ਹੈਗੇ ਆ। ਇਹਨੇ ਉੱਥੇ ਉਹਦੀ ਫਸਲ ਲਵਾਤੀ ਵਿੱਚ, ਫਿਰ ਮੇਰੇ ਤੇ ਦਾਅਵਾ ਠੋਕ ਦਿੱਤਾ ਵੀ ਇਹਨਾਂ ਨੇ ਪਾਣੀ ਪਾ ਕੇ ਉਹਦੀ ਫਸਲ ਸਾੜ ਦਿੱਤੀ ਹੈ। ਜਿਹੜਾ ਛੱਪੜ ਹੈ ਤਾਂ ਛੱਪੜ ਹੀ ਰਹਿਣਾ, ਉਹਦੇ 'ਚ ਪਾਣੀ ਜਾਣਾ ਹੈ, ਉਹਦੇ ਵਿੱਚ ਫਸਲ ਨਹੀਂ ਲੱਗ ਸਕਦੀ। ਤੇ ਦੂਜੇ ਪਾਸੇ ਇਹ ਫਸਲ ਲਵਾ ਲਈ।
ਬੀਸੀ ਵਿੰਗ ਹਲਕਾ ਮੁਕੇਰੀਆਂ ਦਾ ਕੋਆਰਡੀਨੇਟਰ ਹੋਣ ਦੇ ਨਾਤੇ ਅੱਜ ਪਿੰਡ ਪੰਚਾਇਤ ਗੇਰੇ ਦੇ ਵਿੱਚ ਖੜ੍ਹੇ ਆਂ। ਪਿਛਲੇ ਦਿਨੇ ਇੱਕ ਸਰਪੰਚ ਸਾਹਿਬਾਨ ਨੇ ਵੀਡੀਓ ਇੱਕ ਵਾਇਰਲ ਹੋਈ ਹੈ, ਜਿਹਦੇ ਵਿੱਚ ਇਹਨਾਂ ਨੇ ਇਹ ਕਹਿਣਾ ਕੀਤਾ ਕਿ ਛੱਪੜ ਦੀ ਜਗ੍ਹਾ ਜਿਹੜੀ ਝਾੜੂ ਦੇ ਮਲੰਗਾਂ ਨੇ ਮੱਲੀ ਹੋਈ ਹੈ। ਮੈਂ ਇਹ ਪੁੱਛਣਾ ਚਾਹੁੰਦਾ ਕਿ ਇਹ ਮਲੰਗ ਬਣਾਏ ਕਿਸ ਨੇ? ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਰਾਜ ਰਿਹਾ ਤੇ ਮਲੰਗ ਬਣਾਏ ਵੀ ਇਹਨਾਂ ਨੇ ਹੈ। ਜਿਹੜੇ ਆਮ ਪਾਰਟੀ ਦੇ ਨਾਲ ਬੰਦੇ ਖੜ੍ਹੇ ਨੇ, ਉਹ ਮਲੰਗ ਨੇ, ਜਿਹੜੇ ਅਕਾਲੀ ਦਲ ਦੇ ਨਾਲ ਖੜ੍ਹੇ ਨੇ, ਉਹ ਨੌਜਵਾਨ ਨੇ। ਸੋ ਮੈਂ ਇਹ ਗੱਲ ਸਪਸ਼ਟ ਕਰਨਾ ਚਾਹੁੰਦਾ, ਆਹ ਜਿਹੜੀ ਸਿੰਜ ਗਰਾਊਂਡ ਹੈ, ਆਹ ਸਟੇਡੀਅਮ ਬਣਿਆ ਹੋਇਆ ਹੈ, ਸਾਰੇ ਦੇਖ ਸਕਦੇ ਨੇ, ਇੱਥੇ ਵੀ ਪੰਚਾਇਤ ਨੇ ਪੈਸੇ ਲਾਏ ਹੋਏ ਨੇ, ਇਹ ਪੰਚਾਇਤ ਦੇ ਪੈਸੇ ਲੱਗੇ ਹੋਏ ਨੇ ਇੱਥੇ। ਤੇ ਜਿਹੜੀ ਛੱਪੜਾਂ ਦੀ ਗੱਲ ਕਰਦੇ ਨੇ, ਮੇਰੇ ਖਿਆਲ ਹੈ ਪਿੰਡ ਗੇਰੇ ਦੇ ਵਿੱਚ ਚਾਰ ਛੱਪੜ ਨੇ, 70 ਨੰਬਰ, 71 ਤੇ 72 ਤੇ 73। ਇਹ ਚਾਰਾਂ ਛੱਪੜਾਂ ਦੀ ਨਿਸ਼ਾਨਦੇਹੀ ਕੀਤੀ ਜਾਵੇ, ਆਪਾਂ ਨਾਲ ਹੋ ਕੇ ਗੱਲ ਕਰਾਂਗੇ। ਚਾਰੇ ਛੱਪੜਾਂ ਦੀ ਨਿਸ਼ਾਨਦੇਹੀ ਕਰਾਉਣ। ਛੱਪੜ ਹੁੰਦੇ ਪਾਣੀ ਦੇ ਨਿਕਾਸੀ ਵਾਸਤੇ, ਨਾ ਕਿ ਉੱਥੇ ਗਰਾਊਂਡ ਬਣਾਉਣ ਵਾਸਤੇ। ਆਪਾਂ ਪ੍ਰੋਫੈਸਰ ਗੁਰਧਿਆਨ ਸਿੰਘ ਜੀ ਮੁਲਤਾਨੀ, ਹਲਕਾ ਮੁਕੇਰੀਆਂ ਦੇ ਇੰਚਾਰਜ, ਉਹਨਾਂ ਦੇ ਵੀ ਅਕਸ ਤੇ ਇਹਨਾਂ ਨੇ ਵਾਧਾ ਘਾਟਾ ਬੋਲਿਆ, ਲੇਕਿਨ ਉਹ ਸਾਫ਼ ਸੁਥਰੇ ਇਨਸਾਨ ਨੇ। ਸਾਡੀ ਆਮ ਪਾਰਟੀ ਜਿਹੜੀ ਹੈ, ਹਰ ਇੱਕ ਬੰਦੇ ਦੀ ਘਰ ਘਰ ਚ ਆ ਕੇ ਮੁਸ਼ਕਲ ਸੁਣਦੀ ਹੈ ਤੇ ਉਹਨਾਂ ਦਾ ਹੱਲ ਕਰਦੀ ਹੈ। ਤੇ ਆਪਾਂ ਪੰਚਾਇਤ ਗੇਰੇ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਹਰ ਇੱਕ ਜਿਹੜੀ ਚਾਰ ਛੱਪੜ ਨੇ, ਉਹਨਾਂ ਦੀ ਨਿਸ਼ਾਨਦੇਹੀ ਆਪਾਂ ਖੁਦ ਨਾਲ ਹੋ ਕੇ ਕਰਾਵਾਂਗੇ। ਇਧਰ ਲਾਲਾ ਜੀ ਜਿਹੜੇ ਕਿ ਹਰ ਸਾਲ ਇਹਨਾਂ ਦੀ ਪੈਲੀ ਦੇ ਵਿੱਚ ਟੂਰਨਾਮੈਂਟ ਹੁੰਦੇ ਨੇ ਤੇ ਇਹ ਵੀ ਗੱਲ ਕੀਤੀ ਕਿ ਉਹਨਾਂ ਨੂੰ ਰੈਂਟ ਦਿੰਦੇ ਆ। ਇਹ ਲਾਲਾ ਜੀ ਆਪਣੇ ਮੂੰਹੋਂ ਦੱਸ ਸਕਦੇ ਵੀ ਕਦੇ ਇਹਨਾਂ ਨੂੰ ਪੈਸੇ ਦਿੱਤੇ ਨੇ? ਕੋਈ ਪੈਸਾ ਨਹੀਂ ਲੈਂਦੇ, ਇਹ ਨਿਸ਼ਕਾਮ ਸੇਵਾ ਕਰਦੇ ਨੇ ਹਰ ਸਾਲ। ਅੱਜ ਵੀ ਇਹ ਕਹਿਣ ਤੇ ਲਾਲਾ ਜੀ ਇਹਨਾਂ ਨੂੰ ਪੈਲੀ ਦੇਣ ਵਾਸਤੇ ਬਿਲਕੁਲ ਤਿਆਰ ਨੇ, ਕੋਈ ਵੀ ਰੈਂਟ ਨਹੀਂ ਲਿਆ ਜਾਵੇਗਾ। ਇਹ ਸਿਰਫ ਹਵਾ ਦੇ ਵਿੱਚ ਗੱਲਾਂ ਕੀਤੀਆਂ ਨੇ ਜੀ। ਧੰਨਵਾਦ। ਆਪਾਂ ਸਾਰੇ ਹੀ ਇਲਾਕੇ ਦੇ ਵਿੱਚ ਸੇਵਾਦਾਰ ਹਾਂ। ਆਮ ਪਾਰਟੀ ਜਿਹੜੀ ਹੈ ਹਰ ਇੱਕ ਪੱਖ ਨੂੰ, ਹਰ ਇੱਕ ਧਰਮ ਨੂੰ ਤੇ ਵਿਕਾਸ ਦੇ ਕੰਮ ਕਰ ਰਹੀ ਹੈ। ਆਪਾਂ ਇਹ ਕਿਸੇ ਤੇ ਇਲਜ਼ਾਮ ਲਾਉਣ ਦੇ ਪਹਿਲੇ ਆਪਣੇ ਮੰਜੇ ਹੇਠਾਂ ਸੋਟਾ ਫੇਰਨ ਦੀ ਕੋਸ਼ਿਸ਼ ਕਰੀਏ।
ਆਮ ਪਾਰਟੀ ਆਮ ਪਾਰਟੀ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ।
ਜਿੰਦਾਬਾਦ। ਜਿੰਦਾਬਾਦ।
ਵੀਰਾਂ ਨੂੰ ਸਤਿ ਸ੍ਰੀ ਅਕਾਲ ਤੇ ਨਮਸਕਾਰ। ਮੈਂ ਵਿਰੋਧੀ ਪਾਰਟੀ ਨੇ ਜੋ ਵੀ ਕੱਲ੍ਹ ਸਾਡੇ ਵਿਰੁੱਧ ਬਿਆਨ ਦਿੱਤਾ ਆਮ ਆਦਮੀ ਪਾਰਟੀ ਵਿਰੁੱਧ ਕਿ ਸਾਡੇ ਪਿੰਡ ਵਿੱਚ ਕੋਈ ਵੀ ਸਟੇਡੀਅਮ ਨਹੀਂ ਹੈ ਤੇ ਸਾਡੇ ਨਾਲ ਧੱਕਾਸ਼ਾਹੀ ਕਰ ਰਹੇ ਹੈ ਸਟੇਡੀਅਮ ਬਣਾਉਣ ਤੋਂ। ਪਹਿਲਾਂ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਸਾਡੇ ਪਿੰਡ ਵਿੱਚ 20 ਸਾਲ ਪਹਿਲਾਂ ਜਦੋਂ ਰਣੇਸ਼ ਸਾਗਰ ਜੀ ਮੰਤਰੀ ਸੀਗੇ, ਕੈਬਨਿਟ ਮੰਤਰੀ ਸੀਗੇ, ਤਾਂ ਉਹਨਾਂ ਨੇ ਸਟੇਡੀਅਮ ਵਾਸਤੇ ਪੈਸੇ ਦਿੱਤੇ ਸੀਗੇ। ਤਾਂ ਸਾਡੇ ਪਿੰਡ ਵਿੱਚ ਇਹ ਮੌਜੂਦਾ ਸਟੇਡੀਅਮ ਵਿੱਚ ਹੀ ਅਸੀਂ ਖੜੇ ਹਾਂ, ਜਿਹੜੇ ਕਿ ਇਹਨਾਂ ਨੇ ਲੋਕਾਂ ਨੂੰ ਧੱਕੇਸ਼ਾਹੀ ਨਾਲ ਕਿਹਾ ਵੀ ਸਾਡੇ ਪਿੰਡ ਵਿੱਚ ਕੋਈ ਸਟੇਡੀਅਮ ਦੀ ਜ਼ਮੀਨ ਹੀ ਨਹੀਂ ਹੈ। ਇਹ ਸਰਾਸਰ ਝੂਠ ਬੋਲਦੇ ਆ, ਇਹ ਝੂਠ ਬੋਲਦੇ ਹੀ ਆਏ ਆ। 25 ਸਾਲ ਹੋ ਗਏ ਇਹਨਾਂ ਨੂੰ ਸਰਪੰਚੀ ਕਰਦਿਆਂ, 25 ਸਾਲ ਹੋ ਗਏ ਬਲਾਕ ਸੰਮਤੀ ਦਾ ਇਲੈਕਸ਼ਨ ਜਿੱਤਦਿਆਂ, ਔਰ ਪਿੰਡ ਵਿੱਚ ਇਹਨਾਂ ਨੇ ਕੋਈ ਵੀ ਵਿਕਾਸ ਦਾ ਕੰਮ ਨਹੀਂ ਕੀਤਾ, ਸਿਰਫ ਲੋਕਾਂ ਨੂੰ ਲੜਾਇਆ ਤੇ ਆਪਣੀ ਧੱਕੇਸ਼ਾਹੀ ਨਾਲ ਵੋਟਾਂ ਪਵਾਈਆਂ। ਹਰ ਵਾਰੀ ਇਹ ਲੋਕਾਂ ਨੂੰ ਧਮਕਾਉਂਦੇ, ਡਰਾਉਂਦੇ ਤੇ ਧੱਕੇਸ਼ਾਹੀ ਨਾਲ ਵੋਟਾਂ ਪਵਾ ਰਹੇ ਨੇ। ਇਸ ਵਾਰੀ ਮੈਂ ਬਲਾਕ ਸੰਮਤੀ ਦਾ ਇਲੈਕਸ਼ਨ ਜਿੱਤਿਆ, ਉਹ ਵੀ ਮੇਰੀ ਪ੍ਰਮਾਤਮਾ ਦੀ ਹੋਈ ਤੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਧੀਆ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਨੇ ਸਾਨੂੰ ਵੋਟਾਂ ਪਾ ਕੇ ਜਿਤਾਇਆ ਤੇ ਇਹਨਾਂ ਦੀ ਧੱਕਾਸ਼ਾਹੀ ਬੰਦ ਕੀਤੀ। ਪਿਛਲੇ 25 ਸਾਲਾਂ ਵਿੱਚ ਅਸੀਂ ਦੇਖਿਆ ਜਾਵੇ, 2 ਕਰੋੜ ਰੁਪਈਆ ਸਾਡੀ ਪੰਚਾਇਤ ਦਾ ਇਕੱਠਾ ਹੋਇਆ, 2 ਕਰੋੜ ਰੁਪਈਆ ਲਗਭਗ ਬਲਾਕ ਸੰਮਤੀ ਦਾ ਆਂਦਾ ਹੈ। ਨਾ ਸਾਡੇ ਪਿੰਡ ਵਿੱਚ ਕੋਈ ਗਲੀ ਠੀਕ ਹੈ, ਨਾ ਕੋਈ ਨਾਲਾ ਠੀਕ ਹੈ। ਇੱਥੋਂ ਤੱਕ ਕਿ 50 ਸਾਲਾਂ ਵਿੱਚ ਸਾਡੇ ਪਿੰਡ ਦੀ ਸਰਾਂ ਦੀ ਚਾਰ ਦੀਵਾਰੀ ਵੀ ਨਹੀਂ ਹੋਈ, ਨਾ ਸਰਾਂ ਵਧੀਆ ਤਰੀਕੇ ਨਾਲ ਬਣੀ, ਔਰ ਸਾਰੇ ਟੋਬਿਆਂ ਦੀ ਲੱਕੜ ਵੇਚੀ ਗਈ। ਸਾਰੇ ਟੋਬਿਆਂ ਦੀ ਨਿਸ਼ਾਨਦੇਹੀ ਪਿਛਲੇ 25 ਸਾਲਾਂ ਤੋਂ ਨਹੀਂ ਇਹ ਕਰਵਾ ਸਕੇ, ਜਦ ਕਿ ਇਹਨਾਂ ਦੇ ਥੱਲੇ ਵੀ ਕਨਾਲ 2 ਕਨਾਲ ਜ਼ਮੀਨ ਟੋਬਿਆਂ ਦੀ ਹੈਗੀ ਹੈ। ਤੇ ਹੁਣ ਇਹ ਹਾਰ ਦੀ ਬੁਖਲਾਹਟ ਵਿੱਚ ਲੋਕਾਂ ਨੂੰ ਤੰਗ ਕਰਨ ਵਿੱਚ ਕਣਕਾਂ ਖੇਤਾਂ ਵਿੱਚ ਹਨ ਤੇ ਨਿਸ਼ਾਨਦਾਹੀ ਇੱਕਦਮ ਕਰਵਾਉਣਾ ਚਾਹੁੰਦੇ ਨੇ ਧੱਕੇਸ਼ਾਹੀ ਨਾਲ। ਇਹ ਅਸੀਂ ਸਿਰਫ ਇਹੀ ਗੁੰਜਾਇਸ਼ ਕਰਨਾ ਚਾਹੁੰਦੇ ਹਾਂ ਵੀ ਜਿਹੜੀ ਹੁਣ ਨਿਸ਼ਾਨਦੇਹੀ ਹੈ 10-15 ਦਿਨ ਲੇਟ ਕੀਤੀ ਜਾਏ, ਫਸਲਾਂ ਤੋਂ ਬਾਅਦ ਕੀਤੀ ਜਾਏ। ਇਹ ਸਟੇਡੀਅਮ ਬਣ ਕੇ ਤਿਆਰ ਹੈ, ਤੇ ਉਹ ਸਟੇਡੀਅਮ ਟੋਬਿਆਂ ਵਿੱਚ ਸਟੇਡੀਅਮ ਨਹੀਂ ਬਣਾਇਆ ਜਾ ਸਕਦਾ। ਟੋਬੇ ਤਾਂ ਇੱਕ ਪਿੰਡ ਦੇ ਨਿਕਾਸੀ ਵਾਸਤੇ ਹੁੰਦੇ ਆ, ਕਿਉਂਕਿ ਸਾਰਾ ਪਿੰਡ ਦਾ ਪਾਣੀ ਜਿਹੜਾ ਟੋਬਿਆਂ 'ਚ ਜਾਂਦਾ ਹੈ। ਜੇ ਟੋਬੇ ਬੰਦ ਕਰਾਂਗੇ ਤਾਂ ਪਿੰਡ ਦਾ ਪਾਣੀ ਜਿਹੜਾ ਬਰਸਾਤੂ ਆ ਕਿੱਥੇ ਜਾਏਗਾ? ਇਸ ਲਈ ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ, ਸਾਰੇ ਲੋਕੀ ਦੇਖੋ ਵੀ ਇਹ ਸਟੇਡੀਅਮ ਬਣਿਆ ਹੈ, ਇੱਥੇ ਲੱਖਾਂ ਰੁਪਏ ਆਏ ਆ, ਪਤਾ ਨਹੀਂ ਕਿੱਥੇ ਲੱਗੇ। ਅੱਜ ਤੱਕ ਗਰਾਊਂਡ ਵੀ ਨਹੀਂ ਬਰਾਬਰ ਹੋਈ ਏ, ਗਰਾਊਂਡ ਵੀ ਉੱਚੀ ਨੀਵੀਂ ਹੈ। ਇਹ ਸਾਡੀ 5 ਸਾਲ ਦੀ ਬਲਾਕ ਸੰਮਤੀ ਤੇ 5 ਸਾਲ ਦੀ ਸਰਪੰਚੀ, ਯਾਨੀ ਕਿ 25 ਸਾਲ, 30 ਸਾਲ ਇਹਨਾਂ ਨੇ ਸਰਪੰਚੀ ਤੇ ਬਲਾਕ ਸੰਮਤੀ ਦਾ ਇਲੈਕਸ਼ਨ ਜਿੱਤਿਆ। ਜਿੱਤਣ ਤੋਂ ਬਾਅਦ ਪਿੰਡ ਇੱਕ ਨਰਕ ਵਿੱਚ ਹੈ। ਜੋ ਅੱਜ ਤੋਂ 25 ਸਾਲ, 50 ਸਾਲ ਪਹਿਲਾਂ ਪਿੰਡ ਹੁੰਦੇ ਸੀ, ਉਹੀ ਹਾਲਤ ਇਸ ਪਿੰਡ ਦੀ ਹੈ। ਤੇ ਹੁਣ ਇਹ ਸਾਡੇ ਨਾਲ ਧੱਕੇਸ਼ਾਹੀਆਂ ਕਰ ਰਹੇ ਨੇ, ਲੋਕਾਂ ਨੂੰ ਡਰਾ ਡਰਾ ਕੇ ਬਦਲੇ ਲੈ ਰਹੇ ਨੇ। ਤੇ ਇੱਥੋਂ ਤੱਕ ਇਹਨਾਂ ਨੇ ਮੈਨੂੰ ਵੀ ਕਿਹਾ ਕਿ ਤੈਨੂੰ 2 ਮਹੀਨਿਆਂ ਦੇ ਅੰਦਰ ਅੰਦਰ ਮੈਂ ਚੁਕਾ ਦੇਵਾਂਗਾ। ਇਹ ਸਾਡੇ ਪਰਿਵਾਰ ਨੂੰ ਅਤੇ ਸਾਨੂੰ ਧਮਕੀਆਂ ਦੇ ਰਹੇ ਨੇ। ਇਸ ਲਈ ਮੈਂ ਸਾਰੇ ਆਪਣੇ ਆਮ ਆਦਮੀ ਪਾਰਟੀ ਗੁਰਚਰਨ ਸਿੰਘ ਮਿਤਾਲੀ ਜੀ ਨੂੰ ਕਹਿੰਦਾ ਕਿ ਮੈਨੂੰ ਧਮਕੀਆਂ ਦੇ ਰਹੇ ਹਨ ਤੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਧਮਕੀਆਂ ਤੋਂ ਸਾਨੂੰ ਬਚਾਇਆ ਜਾਵੇ ਤੇ ਸਾਡੀ ਸੁਰੱਖਿਆ ਕੀਤੀ ਜਾਏ। ਬਹੁਤ ਬਹੁਤ ਧੰਨਵਾਦ।